ਅਸੀਂ ਉੱਤਰ ਕਣਕ ਦੀ ਲੋੜ ਪੂਰੀ ਹੋ ਗਈ ਹੁਣ ਇਹ ਸਾਡਾ ਲਗਭਗ 3000 ਕਟਾ ਕਣਕ ਦਾ ਇਹ ਹਾਜ਼ਲ ਕਰਨ ਯਾਰ ਹੈ ਉੱਤਰ ਨੂੰ ਅਸੀਂ ਦਵਾਣਾ ਕਰਦੇ ਜਿੱਤੇ ਬੰਦੀ ਕਿਸ ਤਰ੍ਹਾਂ ਦੀ ਤਿਆਰੀ ਕਰਦੀ ਹੈ ਪਹਿਲਾਂ ਵੀ ਕਾਫਲੇ ਭੇਜੇ ਗਏ ਨੇ ਕਿ ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਜਾ ਕੇ ਖੁਦ ਮੌਜਨਾ ਕੀਤਾਗਾ ਜਿੱਤੇ ਬੰਦੀ ਨੇ ਆਪਣੇ ਘਰ ਤੋਂ ਬਹੁਤ ਤਿਆਰੀ ਕੀਤੀ ਹੈ ਅਭਿਆਸ ਤੋਂ ਨੰਨੇ ਕੱਟਾ ਕਿਹੜੀ ਮਾਰਗ ਤੋਂ ਜਿੱਤੇ ਬੰਦੀ ਨੇ ਕਰਨਾ ਡੇਰਾ ਬਾਬਾ ਨਾਨਕ ਦੇ ਵਿੱਚ ਗੁਰਦਾਸਪੁਰ ਦੇ ਉਹ ਵਾਸਤੇ ਬਖਵਾ ਗਿਰਨ ਰਾਟ ਕੀਤਾ ਉਹਦੇ ਚ ਬਰਨਾਲਾ ਲਾਇਆ ਹੋਇਆ ਉਹਦੇ ਵਿੱਚ ਅਸੀਂ ਪਟਿਆਲਾ ਲਾਇਆ ਹੋਇਆ ਤੇ ਜਿਹੜਾ ਬਿਆਸ ਦੇ ਦੋਨੇ ਕੰਢਿਆਂ ਵਾਲੇ ਪਾਸੇ ਅਸੀਂ ਨੇ ਬਲੇ ਕੋਟਲਾ ਤੇ ਖੋਗਾ ਲਾਇਆ ਹੋਇਆ ਨੇ ਇਹ ਤਰ੍ਹਾਂ ਅਸੀਂ ਜਿਹੜੀ ਹਾਜ਼ਿਲ ਕਾਂ ਦੇ ਵਿੱਚ ਮਾਰ ਹੋਈ ਹੈ ਉਹਦੇ ਵਿੱਚ ਅਸੀਂ ਪਟਿਆਲਾ ਜ਼ਿਲ੍ਹਾ ਮਾਨਸਾ ਜ਼ਿਲ੍ਹਾ ਫਰੀਦਕੋਟ ਮੁਕਸਰ ਇਹ ਲਾਏ ਹੋਏ ਨੇ ਤੇ ਅੰਮ੍ਰਿਤਸਰ ਨੂੰ ਜਿਹੜਾ ਅਸੀਂ ਅੰਮ੍ਰਿਤਸਰ ਨੂੰ ਜ਼ਿਲ੍ਹਾ ਲਾਇਆ ਹੋਇਆ ਇਸ ਤਰ੍ਹਾਂ ਅਸੀਂ ਸਤਲੋਜ ਸੁਧਿਆਣੇ ਵਾਲੇ ਦਾ ਸਮਾਇਆ ਹੋਇਆ ਐਵੇਂ ਵਕ ਵਕ ਜਿਹੜੇ ਅਸੀਂ ਸਾਰੇ ਜਿੱਥੇ ਮਾਰ ਹੋਈ ਹੈ ਉੱਥੇ ਤਾਰੀਖਾਂ ਕਣਕ ਬੀਪਟੇ ਚਾਰ ਕੱਪੜੇ ਦਵਾਈਆਂ ਇਹ ਕਣਕ ਬੀਜਣ ਵਾਸਤੇ ਟਰੈਕਟਰਾਂ ਦਾ ਪ੍ਰਬੰਧ ਤੇਲ ਦਾ ਪ੍ਰਬੰਧ ਕਣਕ ਦਾ ਪ੍ਰਬੰਧ ਉਹ ਸਾਰਾ ਅਸੀਂ ਕੀਤਾ ਇਸ ਗਲਤੀ ਦੀ ਲੰਮੀ ਮਿਹਨਤ ਚਲਾਉਣ ਦਾ ਸੰਭਾਅ ਵਜਿਹਾ ਅਸੀਂ ਕਣਕਾਂ ਬੀਜਣ ਤੱਕ ਇਹਨਾਂ ਨੂੰ ਦੇ ਪ੍ਰਧਾਨ ਜੀ ਕਿਵੇਂ ਦੇਖਦੇ ਹੋ ਕਿ ਹੁਣ ਮਾਮਲਾ ਜਿਹੜਾ ਖੜਾ ਨਹੀਂ ਮਾਰਦਾ ਕੋਰਟ ਦੇ ਵਿੱਚ ਪਹੁੰਚਿਆ ਜਿੱਥੇ ਧਾਕੜਾ ਵਿਆਸ ਮੈਨੇਜਮੈਂਟ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਇਹ ਸਰਾ ਸਰ ਪੰਜਾਬ ਸਰਕਾਰ ਦੀ ਗਲਤੀ ਹੈ ਵੀ ਜੇ ਰਹਿੰਦੇ ਸਮੇਂ ਹਰਿਆਣੇ ਨੂੰ ਪਾਣੀ ਦੇ ਦਿੱਤਾ ਹੁੰਦਾ ਤਾ ਅਜੀ ਹਾਲਾਤ ਨਾ ਬਣਦੇ ਦੇਖੋ ਕੋਰਟਾਂ ਤੇ ਇਹਨਾਂ ਦਾ ਕਾਜੇ ਹੈਗੇ ਨੇ ਉਹ ਆਪਦੇ ਮੁਤਾਬਕ ਫੈਸਲੇ ਹੋ ਜਾਂਦੇ ਨੇ ਕੋਰਟਾਂ ਜੇ ਇਹ ਦੇਖਣ ਤਾਂ ਉਹ ਭਾਗੜਾ ਇੱਧਰ ਭੇਜੋ ਇਹਨਾਂ ਨੂੰ ਇਹ ਕੋਰਟਾਂ ਦੇ ਕੋ ਪੋਰਟ ਨੂੰ ਇਹ ਗੱਲ ਦਾ ਪਤਾ ਨਹੀਂ ਰੋਜ਼ ਖਬਰਾਂ ਲੱਗਦੀਆਂ ਨੇ ਵੀ 5 ਏਕੜ ਤੋਂ ਵੱਧ ਤੇ ਹੀ ਮਾਮਜ਼ਾ ਨਹੀਂ ਦੇਣਾ ਜਿਹਨੇ 40 ਕਿੱਲੇ ਮਰਗੇ ਉਹਨੂੰ 5 ਏਕੜ ਦਾ ਮਾਮਜ਼ਾ ਦੇ ਕੇ 35 ਦਾ ਮਾਮਜ਼ਾ ਕੌਣ ਦੇਊਗਾ ਜੀ ਠੀਕ ਹੈ ਕਿ ਕਿਸਾਨ ਨੇ 40 ਕਿੱਲੇ ਠੇਕੇ ਦੇ ਲਏ ਆ ਤੁਸੀਂ 5 ਦਾ ਮਾਮਜ਼ਾ ਦੇ ਕੇ 35 ਦਾ ਮਾਮਜ਼ਾ ਤੇ ਤੁਸੀਂ ਮੁੱਕਰਦੇ ਹੋ ਵੀ ਤੁਸੀਂ 6500 ਰੁਪਇਆ ਉਹ ਵੀ ਵੱਧ ਤੋਂ ਵੱਧ ਜਿਹੜਾ ਹੁਣ ਕਹਿੰਦੇ 20000 ਰੁਪਇਆ ਇਹ ਤੁਹਾਡੀ ਜਿਹੜੀ ਤੋਹ ਹੈ ਇਹ ਇਹਦਾ ਕੋਈ ਬਦਲ ਨਹੀਂ ਜਿਹੜਾ ਮਾਮਜ਼ਾ ਉਹ 100% ਦਿਓ ਤੇ ਸਾਰੀ ਸਾਰੀ ਜ਼ਮੀਨ ਜਿੰਨਾ ਪਰਿਆ ਪਰ ਮਾਮਜ਼ਾ ਦਿਓ ਤੇ ਪੋਰਟਾ ਦੇ ਵਿੱਚ ਹੁਣ ਪੋਰਟਾ ਇਹ ਗੱਲ ਦਾ ਤਾਂ ਪੋਰ ਤਾਂ ਜੀ ਜੇ ਕਿਸੇ ਦੀ ਪਰਾਲੀ ਨੂੰ ਅੱਗ ਲਾ ਕੇ ਤੇ ਜੁਰਮਾਨਾ ਲਾ ਦਿਓ ਜਿਹੜੀਆਂ ਹੁਣ ਗ੍ਰੀਨ ਟ੍ਰੀ ਬਿਊ ਨਾਲ ਨੇ ਫਾਇਦਾ ਕੀਤਾ ਨੇ ਬਾਈ ਉਹਨਾਂ ਦੇ ਜਿਹੜੇ 2 ਤੋਂ ਲੈ ਕੇ 5 ਏਕੜ ਤੱਕ ਦੀ ਮੇਨ ਵਾਲਾ ਉਹਨੂੰ ਸਾਰੇ ਹੈਪੀ ਸੀਟਰ ਵਗੈਰਾ ਤੁਸੀਂ ਫ੍ਰੀ ਦਿਓ ਜਾਂ ਘੱਟ ਰੇਟ ਤੇ ਦਿਓ ਉਹ ਲਾਗੂ ਨਹੀਂ ਕਰਦੇ ਆਪਣੀਆਂ ਸ਼ਰਤਾਂ ਉਹਨਾਂ ਨੂੰ ਸਜ਼ਾ ਦੇਣ ਵਾਸਤੇ ਉਹਨਾਂ ਨੂੰ ਹੰਡਰਡ ਜੁਰਮਾਨੇ ਲਾਉਣ ਵਾਸਤੇ ਉਧਰੋਂ ਆ ਰਹੀਆਂ ਨੇ ਕੋਰਟ ਦੀਆਂ ਹਦਾਇਤਾਂ ਤੇ ਉਹਨਾਂ ਦੇ ਪਾਲਣਾ ਕਰਦੇ ਨੇ ਜਿਹੜੀਆਂ ਸਾਡੇ ਕਿਸਾਨਾਂ ਪੱਖੀ ਦਿੱਤਾ ਨੇ ਉਹ ਲਾਗੂ ਕੀ ਲੱਗਦਾ ਕਿ ਮੁਆਵਜ਼ਾ ਜਿਸ ਹਿਸਾਬ ਨਾਲ ਦੱਸਿਆ ਜਾ ਰਿਹਾ ਹੈਗਾ ਤੁਸੀਂ ਉੱਥੇ ਜਾ ਕੇ ਹਾਲਾਤ ਦੇਖੇ ਨੇ ਕਿੰਨਾ ਕੁ ਮੁਆਵਜ਼ਾ ਜਿਹੜਾ ਉਹਨਾਂ ਨੂੰ ਕਿਉਂਕਿ ਰੇਤ ਵੀ ਕਾਫੀ ਭਰ ਚੁੱਕੀ ਹੈ ਉਹਨਾਂ ਦੇ ਖੇਤਾਂ ਵਿੱਚ ਅਜੇ ਤੱਕ ਮੁਆਵਜ਼ੇ ਬੋਮਜੀਤ ਦਾ ਕੋਈ ਗੱਲ ਹੀ ਨਹੀਂ ਕਿਤੇ ਸ਼ੁਰੂ ਹੀ ਨਹੀਂ ਹੋਇਆ ਕੋਈ ਅਜੇ ਤੱਕ ਤਾਂ ਸਾਡੇ ਕਿਸਾਨ ਦਿਖਦੇ ਨੇ ਜਾਂ ਜਿਹੜੇ ਆਮ ਪੰਜਾਬ ਤੋਂ ਹਮਦਾਰਦ ਲੋਕ ਨੇ ਉਹਨਾਂ ਨੇ ਹੱਡ ਲਿਆਦਾ ਉਹਨਾਂ ਨੂੰ ਰੋਟੀ ਪਾਣੀ ਦਿੱਤਾ ਹੈ ਉਹਨਾਂ ਦਾ ਰਾਸ਼ਨ ਲਗਾਤਾਰ ਭੁਚਾਰ ਰਹੇ ਲੋਕ ਹੀ ਭੁਚਾਰ ਰਹੇ ਨੇ ਸਰਕਾਰਾਂ ਤੱਕ ਨਹੀਂ ਲਿਖਦੀ ਹੈ ਜੀਰੋ ਤੁਸੀਂ ਅਜਮਾ ਹਾਂ ਹਾਂਜੀ ਪ੍ਰਧਾਨ ਜੀ ਆ ਕਿਹੜੇ ਜ਼ਿਲ੍ਹੇ ਤੋਂ ਆਏ ਨੇ ਜਿਹੜੇ ਇਹ ਫੰਡ ਦੇ ਰਹੇ ਨੇ ਜਿਹੜਾ ਬੈਸ ਨੂੰ ਪਤਾ ਹੀ ਆ ਮਹਾਲੀ ਤੋਂ ਆਏ ਨੇ ਤੁਸੀਂ ਵੀ ਜਾਣਦੇ ਮੈਨੂੰ ਕੀ ਪੁੱਛਣ ਤੁਸੀਂ ਉਹ ਮਹਾਲੀ ਦਾ ਵੱਟ ਆਇਆ ਇਹ ਇਹ ਮਹਾਲੀ ਜ਼ਿਲ੍ਹੇ ਤੋਂ ਸਾਡੇ ਪ੍ਰਧਾਨ ਨੇ ਉਧਰ ਜਣੀ ਉਹਨਾਂ ਵੱਲੋਂ ਫੰਡ ਆਇਆ ਉਹਦੀ ਪੂਰੀ ਟੀਮ ਆਈ ਹੈਗੀ ਅੱਜ ਕਿਉਂਕਿ ਆਉਣ ਵਾਲੇ ਦਿਨਾਂ ਟ੍ਰੈਕਟਰ ਭੇਜਣੇ ਨੇ ਉਹਨਾਂ ਦਾ ਡੀਜ਼ਲ ਦੇ ਵਾਸਤੇ ਇਹਨਾਂ ਨੇ ਫੰਡ ਆਇਆ ਕਿੰਨਾ ਫੰਡ ਬਣਦੇ 183000 183000 ਰੁਪਏ ਦਾ ਫੰਡ ਆ ਜਿਹੜੀ ਇਹਨਾਂ ਦੇ ਬਕਾਇਦਾ ਤੌਰ ਤੇ ਰਸੀਦ ਆ ਜਿਹੜੀ ਇਹਨੂੰ ਹੁਣ ਦੇ ਦੇਵਾਂਗੇ ਇਸ ਕਰਕੇ ਧੰਨਵਾਦ ਆ ਇਸ ਕਰਕੇ ਬਹੁਤ ਵੱਡੀ ਲੋੜ ਆ ਜਿਸ ਵਹਾਗ ਨਾਲ ਫਲੱਜ ਵੀ ਜਾ ਰਿਹਾ ਪਹਿਲਾਂ ਵੀ ਗਿਆ ਜਿਹੜੀ ਗੱਲ ਭਰਾਜੀ ਨੇ ਕਹੀ ਆ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਸਰਕਾਰ ਤੇ ਵੀ ਦਬਾਅ ਬਣਾਵਾਂਗੇ ਕਿ ਜਿਹੜਾ ਜਿੰਨੀਆਂ ਸਰਕਾਰ ਨੇ ਵਾਅਦੇ ਕੀਤੇ ਨੇ ਉਹਨਾਂ ਨੂੰ ਪੂਰਾ ਕਰੇ ਬੜੇ ਹੀ ਹਾਂ ਲੈ ਹਲੋ ਹੀ ਖੜੋ ਹਾਂ ਇਕ ਲੱਸਟ 60000 ਦੀ ਭਰਾਵਾ ਹਾਲਿਸਟ ਹੈ ਅਸੀਂ ਇਹ ਲਿਸਟਾਂ ਤੇ ਕਿੱਥੇ ਪੈਸੇ ਆਏ ਨੇ ਕਿਧਰੋਂ ਕਿੰਨੇ ਪੈਸੇ ਆਏ ਬਕਾਇਦਾ ਸਾਰਾ ਕਾਰਡ ਰੱਖਾਂਗੇ ਸਾਰੇ ਇਕੱਲੇ ਇਕੱਲੇ ਜ਼ਿਲ੍ਹੇ ਦੀ ਇਕੱਲੇ ਇਕੱਲੇ ਥਾਂ ਦੀ ਲਿਸਟ ਲੇ ਕੇ ਜਿਵੇਂ ਹੁਣ ਕਣਕ ਐ ਸੀ ਡੋਰ ਨੂੰ ਤੋੜ ਜਾ ਕੇ ਬੰਦ ਗਿਆ ਪੂਰੀ ਡੋਰ ਨੂੰ ਤੋੜ ਜਾ ਕੇ ਬੰਦ ਗਿਆ ਕਪੜੇ ਡੋਰ ਨੂੰ ਡਾ ਕੇ ਪੁੱਛੋ ਇਸ ਤਰ੍ਹਾਂ ਜਿਹਦਾ ਆ ਫੰਡ ਹੈ ਇਹ ਗੋਲਕ ਦਾ ਪੈਸਾ ਹੈ ਇਹ ਗਰੀਬਾਂ ਦੇ ਮੂੰਹ 'ਚ ਹੀ ਪੈਣਾ ਉਹਨਾਂ ਦੀ ਖਾਤਰ ਹੀ ਲੱਗਣਾ ਹੈ ਇਸ ਕਰਕੇ ਉਹਨੇ ਸਾਹਮਣੇ ਜਿਹੜੇ ਪੈਸੇ ਅਸੀਂ 1,80,000 ਰੁਪਏ ਹਾਲੀ ਜ਼ਿਲ੍ਹੇ ਕੋ ਆਏ ਇਹ ਲੋਕਾਂ ਦੀ ਖਾਤਰ ਆ ਇਹ ਲੋਕਾਂ ਦੀ ਖਾਤਰ ਆ ਜੇ ਪ੍ਰਧਾਨ ਜੀ ਕੋਈ ਐਸੀ ਜੀ ਮਦਦ ਹੋਰ ਕਰਨਾ ਚਾਹੇ ਉਹ ਉਹਦੇ ਵਾਸਤੇ ਆਪਾਂ ਕੋਈ ਕਾਊਂਟ ਨੰਬਰ ਜਾਂ ਕੋਈ ਸੰਪਰਕ ਨੰਬਰ ਕੀ ਦੇ ਸਕਦੇ ਆ ਕਿਹ ਨਾਲ ਗੱਲ ਕਰਨ ਸਰ ਅਸੀਂ ਦਿੱਤਾ ਪਿਆ ਜਿਨ੍ਹਾਂ ਨੂੰ ਪਾਇਆ ਸੋਸ਼ਲ ਮੀਡੀਆ ਤੇ ਪਾਇਆ ਹੈ ਜੇ ਕੋਈ ਮਦਦ ਕਰਨਾ ਚਾਹੇ ਸਾਡੇ ਸੋਸ਼ਲ ਮੀਡੀਆ ਤੇ ਸਾਡੇ ਨੰਬਰ ਲੈ ਲੇ ਸਾਡੇ ਆਈਟੀ ਸੈੱਲ ਨਾਲ ਕਰ ਲੈ ਸੰਪਰਕ ਤੇ ਉਹ ਕਰ ਸਕਦਾ ਠੀਕ